ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਾਖੀ ਚੌਵੀਵੀਂ, ਮਾਈ ਭਾਗੋ ਨੇ ਸਤਿਗੁਰੂ ਜੀ ਦੇ ਸਾਥ ਜਾਣਾ। ਮੁਕਤਸਰ ਦੇ ਯੁੱਧ ਵਿੱਚ ਮਾਈ ਭਾਗੋ ਨੂੰ ਬਹੁਤ ਸਾਰੀਆਂ ਸੱਟਾਂ ਸਿਰ ਵਿੱਚ ਲੱਗ ਗਈਆਂ ਸਨ। ਭਾਰੀ ਜ਼ਖਮਾਂ ਦੇ ਹੋਣ ਤੇ ਅਤੇ ਸਤਿਗੁਰੂ ਜੀ ਦੇ ਇਲਾਜ ਕਰਨ ਤੇ ਉਹਨਾਂ ਦੀ ਜਾਨ ਬਚ ਗਈ ਸੀ, ਪਰ ਮਾਈ ਜੀ ਬਹੁਤ ਵੈਰਾਗਣ ਹੋ ਗਏ ਸਨ। ਉਹ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਜਾਂ ਸ਼ਬਦਾਂ ਨੂੰ ਉੱਚੀ ਉੱਚੀ ਪੜ੍ਹਦੇ ਹੋਏ ਆਪੇ ਤੋਂ ਬਾਹਰ ਹੋ ਜਾਂਦੇ। ਕਦੀ ਵਿਸਮਾਦ ਵਿੱਚ ਪੁੱਜ ਕੇ ਬ੍ਰਹਮ ਆਨੰਦ ਦਾ ਆਨੰਦ ਲੈਂਦੇ, ਦੁਨੀਆ ਭੁੱਲ ਜਾਂਦੇ। ਸ਼ਰਮਾਂ ਚੁੱਕੀਆਂ ਗਈਆਂ। ਵੱਡੇ ਨਿੱਕੇ, ਮਰਦ ਇਸਤਰੀ, ਨੰਗੇ ਕੱਜੇ, ਮਾੜੇ ਚੰਗੇ ਦਾ ਕੋਈ ਗਿਆਨ ਨਾ ਰਿਹਾ। ਸਾਰੀ ਧਰਤੀ ਆਪਣੀ ਤੇ ਉਸ ਧਰਤੀ ਉੱਪਰ ਅਸਮਾਨ ਦੀ ਛਾਂ ਬਸ ਉਹਨਾਂ ਦਾ ਘਰ ਹੋ ਗਿਆ। ਮਾਤਾ ਜੀ ਕੁਝ ਚਿਰ ਤਾਂ ਸਤਿਗੁਰੂ ਜੀ ਦੇ ਪਾਸ ਰਹੇ, ਫਿਰ ਇੱਕ ਦਿਨ ਅਚਨਚੇਤ ਹੀ ਕਿਧਰੇ ਚਲੇ ਗਏ। ਬਸ ਦੀਵਾਨਗੀ ਵਿੱਚ ਮਾਲਵੇ ਵਿੱਚ ਵਿਚਰਦੇ ਰਹੇ। ਜਦੋਂ ਸਤਿਗੁਰੂ ਜੀ ਬਠਿੰਡੇ ਤੋਂ ਸਰਸਾ ਨੂੰ ਤੁਰਨ ਲੱਗੇ ਤਾਂ ਮਾਈ ਭਾਗੋ ਜੀ ਕਿਤਿਓਂ ਆ ਪੁੱਜੇ। ਉਹਨਾਂ ਦਾ ਸਾਰਾ ਤਨ ਨੰਗਾ ਸੀ ਤੇ ਤਨ ਤੇ ਘੱਟਾ ਮੱਲਿਆ ਹੋਇਆ ਸੀ। ਉਹਨਾਂ ਦੀ ਇਹ ਹਾਲਤ ਦੇਖ ਕੇ ਆਮ ਲੋਕ ਤਾਂ ਭੈਭੀਤ ਹੋ ਗਏ ਕਿ ਕੋਈ ਭੂਤ ਪ੍ਰੇਤ ਹੈ, ਪਰ ਸਾਹਿਬਾਂ ਨੇ ਗੰਭੀਰਤਾ ਨਾਲ ਦੇਖਿਆ ਤੇ ਸਿਰ ਤੇ ਹੱਥ ਰੱਖ ਕੇ ਬਚਨ ਕੀਤਾ, ਬੇਟੀ, ਇਸ ਤਰ੍ਹਾਂ ਵਿਚਰਨਾ ਠੀਕ ਨਹੀਂ। ਤੇਰ ਕਛਹਿਰਾ ਕਛਹਿਰਾ ਤੇ ਗਲ ਚੋਲਾ ਰੱਖਿਆ ਕਰ। ਇਹ ਬਚਨ ਕਰਨ ਦੇ ਨਾਲ ਹੀ ਦੋਵੇਂ ਚੀਜ਼ਾਂ ਪਵਾ ਦਿੱਤੀਆਂ। ਆਪਣੀ ਸ਼ਕਤੀ ਨਾਲ ਸਾਹਿਬਾਂ ਮਿਹਰ ਕਰਕੇ ਮਾਈ ਦਾ ਦੀਵਾਨਾਪਨ ਦੂਰ ਕੀਤਾ ਤੇ ਮਾਈ ਜੀ ਸਤਿਗੁਰਾਂ ਦੇ ਨਾਲ ਹੀ ਚੱਲਣ ਵਾਸਤੇ ਤਿਆਰ ਹੋ ਗਏ। ਇਸ਼ਨਾਨ ਕਰਕੇ ਨਵੇਂ ਬਸਤਰ ਵੀ ਪਾ ਲਏ, ਪਰ ਮਨ ਵੈਰਾਗੀ ਰਿਹਾ। ਸਤਨਾਮ ਵਾਹਿਗੁਰੂ ਦੀ ਧੁਨ ਲੂੰ ਲੂੰ ਵਿੱਚੋਂ ਆਉਂਦੀ ਰਹੀ। ਜੀਵਨ ਹੀ ਸਿਮਰਨ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।